ਜਗਤ ਗੁਰੂ ਬਾਬਾ ਸ਼੍ਰੀ ਚੰਦਰ ਮਹਾਰਾਜ ਦੇ ਚਰਨਾਂ 'ਚ ਜਾ ਰਾਜੇ ਹਨ। ਸੋ ਆਪ ਜੀ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਖੰਡ ਸਾਹਿਬ ਜੀ ਦੇ ਅਖੰਡ ਪਾਠ ਦੇ ਭੋਗ ਉਪਰੰਤ ਸਵਾਮੀ ਚੰਦਰ ਮੁਨੀ ਜੀ ਮਹਾਰਾਜ ਸ਼ਿਰੋਂ ਵਾਲੇ। ਸੋ ਸਮੇਂ ਦੇ ਸਮੇਂ ਦੇ ਨਾਲ ਹੀ ਆਪਾਂ ਜਿਹੜਾ ਉਹ ਸਾਰੀਆਂ ਜਿਹੜੀਆਂ ਰਸਮਾਂ ਅਦਾ ਕਰਨੀਆਂ ਨੇ। ਉਹਦੀ ਬਾਣੀ ਹੈ, ਸੰਤ ਮੋਹਿ ਕਿਆ ਰੋਈਐ,
ਹਲੋ ਹਲੋ।
ਜੋ ਆਪਣੇ ਗ੍ਰਹਿ ਜਾਏ ਰੋ ਹਾਟੋ ਹਾਟ ਬਕਾਏ। ਪਾਤਸ਼ਾਹ ਦਾ ਹੁਕਮ ਹੈ ਕਿ ਜੇ ਮਹਾਪੁਰਸ਼ ਆਏ, ਉਹ ਆਪਦੇ ਪੰਚ ਭੌਤਿਕ ਸਰੀਰ ਦਾ ਤਿਆਗ ਕਰਦੇ ਆ। ਉਹ ਇਸ ਸਰੀਰ ਨੂੰ। ਸੋ ਹੁਣ ਮੈਂ ਕਹਾ ਗਿਆ ਸਾਡੇ ਮਹਾਮੰਡਲ ਆਪ ਜੀ ਦੇ ਸਮਕਸ਼ ਪੇਸ਼ ਕਰਨਗੇ ਮਹੰਤ ਚੰਦਰ ਮੁਨੀ।
ਸੇਵਾ ਕੀਤੀ ਔਰ ਐਸੇ ਮਹਾਪੁਰਸ਼ ਜਿੱਥੇ ਵੀ ਜਾਂਦੇ ਉਹਨਾਂ ਦੇ ਨਾਲ ਮੇਲਾ ਲੱਗਿਆ ਰਹਿੰਦਾ। ਦਾ ਜੀਵਨ ਸਾਡੇ ਸਾਰਿਆਂ ਵਾਸਤੇ ਬਹੁਤ ਸੋਹਣਾ ਜੀਵਨ। ਸਾਡੇ ਗੁਰਦੇਵ ਸਵਾਮੀ ਜੋਗਿੰਦਰ ਮੁਨੀ ਜੀ ਮਹਾਰਾਜ ਜਦੋਂ ਇੱਥੋਂ ਦੀ ਲੰਘਦੇ, ਇਸ ਸਥਾਨ ਤੇ ਖੜ ਕੇ ਜਾਂਦੇ, ਸਾਡੇ ਵੱਡੇ ਮਹਾਂਪੁਰਸ਼ ਬਾਬਾ ਨਰਾਇਣ ਮੁਨੀ ਜੀ ਮਹਾਰਾਜ ਇਸ ਸਥਾਨ ਤੇ ਹੋ ਕੇ ਜਾ। ਕਮੀ ਸਾਨੂੰ ਹਮੇਸ਼ਾ ਖਟਕਦੀ ਰਹੂ। ਆਪਣਾ ਸਾਰਿਆਂ ਦਾ ਇਹੀ ਫਰਜ਼ ਹੈ ਕਿ ਆਪਾਂ ਉਹਨਾਂ ਦੁਆਰਾ ਕੀਤੇ ਹੋਏ ਕਰਮ ਜਿੰਨਾ ਵੀ ਹੈ ਵੱਧ ਤੋਂ ਵੱਧ ਸਿਮਰਨ, ਤਾਂ ਜੋ ਸਾਡਾ ਜੀਵਨ ਸੁਖੀ ਹੋਵੇ। ਮੈਂ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੇਵਾਂਗਾ। ਅੱਗੇ ਸ਼ੁਰੂ ਹੋਣ ਵਾਲੀ ਹੈ। ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਰਾਮ ਨਾਲ ਬੈਠ ਜਾਣ ਜਿੱਥੇ ਵੀ ਕਿਤੇ।
ਬੈਠੋ, ਸ਼ਾਂਤੀ ਨਾਲ ਬੈਠੋ ਸਾਰੇ ਜਣੇ। ਇਧਰ ਮਹਾਤਮਾ ਨੂੰ ਵੀ ਹੈ ਬੇਨਤੀ ਕਿ ਬੈਠ ਜਾਓ ਪ੍ਰਭੂ ਜੀ। ਆਪ ਜੀ ਨੂੰ ਦੇਖ ਕੇ ਜਨਤਾ ਜਨਾਰਦਨ ਵੀ ਥੋੜੀ ਜੀ ਜ਼ਿਆਦਾ ਉਤਸ਼ਾਹ ਹੋ ਜਾਂਦੀ ਹੈ। ਸੋ ਆਪਣੇ ਸ੍ਰੀ ਮਹੰਤ ਬਾਬਾ ਬ੍ਰਹਮ ਰਿਸ਼ੀ ਜੀ ਆ ਰਹੇ ਨੇ। ਸਾਰੀ ਸੰਗਤ ਬੈਠ ਜਾਓ। ਰਾਮ ਦੇ ਪਿਆਰਿਓ, ਸੁਣਦਾ ਸਾਰਿਆਂ ਨੂੰ ਆ ਹੁਣ, ਬੈਠ ਜਾਓ।
ਬੋਲ ਸੱਚੇ ਦਰਬਾਰ ਕੀ ਜੈ।
ਕੇਸ਼ਵ, ਬਿਠਾ ਮਗਰਲਿਆਂ ਨੂੰ ਸਾਰਿਆਂ ਨੂੰ ਯਾਰ, ਬਿਠਾਓ, ਉਹ ਬਹਿ ਜਾਓ।
ਸਾਰੇ ਪੜ੍ਹੇ ਲਿਖੇ ਆ।
ਸੋ ਸ਼ਾਂਤੀ ਬਣਾਈ ਰੱਖੇ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮ ਰਿਸ਼ੀ ਜੀ, ਮਹੰਤ ਗਿਆਨ ਸਰੂਪ ਜੀ ਗੁਰੂ ਸਾਹਿਬ, ਮਹੰਤ ਸੁਖਦੇਵ ਮੁਨੀ ਜੀ ਮਾਨਸਾ, ਮਹੰਤ ਵਿਵੇਕਾਨੰਦ ਜੀ ਜੱਸੀ ਪਾਉ ਵਾਲੇ, ਮੇਰੇ ਛੋਟੇ ਭਰਾ ਮਹੰਤ ਸਤਮੁਨੀ ਜੀ ਭਗਤਵਾਣਾ, ਮਹੰਤ ਸ਼ਾਮ ਸੁੰਦਰ ਦਾਸ ਜੀ ਅਨਮੋਲ, ਮਹੰਤ ਕੇਸ਼ਵ ਦਾਸ ਜੀ ਮਾਨਸਾ, ਮਹੰਤ ਊਤਮ ਦਾਸ ਜੀ ਸ਼ਾਹਪੁਰ, ਮਹੰਤ ਪੁਰਸ਼ੋਤਮ ਦਾਸ ਜੀ ਮਾਨਸਾ। ਆਹ ਪਗੜੀ ਲਾਓ ਪਹਿਲਾਂ ਆਪਣੇ ਵਾਲੇ ਜੀ, ਆਪਣੇ ਵਾਲੀ ਪਗੜੀ ਦੀ ਵਿਦਾਇਗੀ ਕਰੋ। ਇਹ ਸਮੂਰੇ ਭੇਖ ਦੀ ਭਗਵਾਨ ਦੀ ਇੱਜ਼ਤ ਰੱਖੀ ਜਾਂਦੀ ਹੈ ਉਹਦੇ ਸਿਰ ਤੇ ਕਿ ਮਹੰਤ ਜੀ, ਅਸੀਂ ਤੈਨੂੰ ਮਾਣ ਸਨਮਾਨ ਤੇ ਇੱਜ਼ਤ ਦੇ ਕੇ ਚੱਲੇ ਹਾਂ ਅੱਜ। ਜੇਕਰ ਇਸ ਨੂੰ ਕੋਈ ਦਾਗ ਲੱਗਦਾ ਹੈ ਤਾਂ ਇਸ ਭੇਖ ਭਗਵਾਨ ਦੀ ਇੱਜ਼ਤ ਨੂੰ ਦਾਗ ਲੱਗਦਾ ਹੈ। ਸੋ ਇਹ ਜਿਹੜੀ ਪਗੜੀ ਹੈ, ਇਹ ਕੋਈ ਛੋਟੀ ਵੱਡੀ ਗੱਲ ਨਹੀਂ ਹੈ, ਬਹੁਤ ਵੱਡੀ ਰਸਮ ਹੈ। ਸੋ ਇਹ ਨਿਭਾਈ ਜਾ ਰਹੀ ਹੈ। ਸੋ ਸ਼ਾਂਤੀ ਨਾਲ ਬੈਠ ਰਹੇ ਹੋ, ਬੜਾ ਵਧੀਆ ਲੱਗਿਆ ਸਮੂਹ ਭੇਖ ਭਗਵਾਨ ਨੂੰ ਹੀ। ਆਪਾਂ ਪ੍ਰਵਚਨ ਵੀ ਸੁਣਨੇ ਸੀ ਮਹਾਂਪੁਰਸ਼ਾਂ ਦੇ, ਪਰ ਸਮੇਂ ਦੀ ਜਿਹੜੀ ਨਿਆਜ਼ਤ ਹੈ, ਕਰਸਾਈ ਕੰਨੀ ਸਮਾਂ ਲੰਘ ਗਿਆ। ਸੋ ਆਪ ਜੀ ਨੂੰ ਵੀ ਮੌਕਾ ਦਿੱਤਾ ਜਾਊਗਾ ਸਾਰਿਆਂ ਨੂੰ, ਕਿਉਂਕਿ ਜੋ ਵੀ ਗੱਦੀ ਤੇ ਵਿਰਾਜਮਾਨ ਹੁੰਦਾ ਹੈ, ਹਰ ਸੰਤ ਮਹੰਤ ਦਾ ਫਰਜ਼ ਹੁੰਦਾ ਹੈ ਉਸ ਨੂੰ ਨਮਸਕਾਰ ਕਰਨਾ, ਉਸ ਨੂੰ ਮੱਥਾ ਟੇਕਣਾ, ਆਪਣਾ ਸ਼ਰਧਾ ਭਾਵ ਭੇਟ ਕਰਨਾ, ਪਗੜੀ ਭੇਟ ਕਰਨੀ। ਸੋ ਸਾਡੇ ਸਾਰੇ ਹੀ ਮਹਾਪੁਰਸ਼ ਦੂਰੋਂ ਨੇੜਿਓਂ ਉਦਾਸੀਨ ਨਿਰਮਲੇ ਖੜ ਦਰਸ਼ਨ ਪੇਖ ਭਗਵਾਨ ਦੇ ਸੰਤ ਮਹੰਤ ਆਪਣੇ ਆਪਣੇ ਵੱਲੋਂ ਪਗੜੀ ਲੈ ਕੇ ਆਏ ਹੈ। ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤਹਿ ਦਿਲ ਤੋਂ। ਹਾਂ, ਜਿਨ੍ਹਾਂ ਨੇ ਮਹੰਤੀ ਕਰ ਲਈ ਉਹ ਥੋੜਾ ਜਿਹਾ ਪਿੱਛੇ ਨੂੰ ਹੋ ਜਾਣ ਤਾਂ ਕਿ ਦੂਸਰੇ ਮਹੰਤਾਂ ਨੂੰ ਜਗ੍ਹਾ ਮਿਲ ਸਕੇ। ਸੋ ਨਾਲ ਦੀ ਨਾਲ ਸੋ ਮਹਾਂਪੁਰਸ਼ਾਂ ਨੂੰ ਜਿਹੜਾ ਹੈ ਸ਼ਾਂਤੀ ਦੇ ਨਾਲ ਪ੍ਰਗਟ। ਸੋ ਅੱਛਾ ਅੱਛਾ, ਕੀ ਨਾਮ? ਪੂਰਨਨਾਥ ਜੀ ਸ਼ੇਰੋਂ, ਉਹ ਵੀ ਪਗੜੀ ਲੈ ਕੇ ਆਏ ਆ। ਰਾਮ ਦਾ ਹੈ ਹੀਰੋ ਹੀਰੋ, ਚਲੋ ਨਾਮ ਦੀ ਗਲਤੀ ਰਹਿ ਗਈ, ਚੱਲਦਾ ਰਹਿੰਦਾ। ਪੀਰ ਅੰਤਰਜਾਮੀ ਵੱਲੋਂ ਵੀ ਲੋਈ ਪ੍ਰਗਟ। ਮਹੰਤ ਖੁਸ਼ੀਨਾਥ ਜੀ, ਉਹਨਾਂ ਵੱਲੋਂ ਵੀਰ ਕਲਾਂ ਵੱਲੋਂ ਵੀ ਆਪ ਜੀ ਨੂੰ ਪਗੜੀ ਜਿਹੜੀ ਉਹ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ। ਤੂੰ ਰਹਿਣ ਦੇ, ਤੈਨੂੰ ਟਾਈਮ ਨਹੀਂ ਮਿਲਣਾ, ਕੱਟ ਲਓ। ਆਓ ਪ੍ਰਭੂ ਜੀ, ਮੱਥਾ ਟੇਕ ਦੇ, ਮੱਥਾ ਟੇਕ ਦੇ ਪ੍ਰਭੂ ਜੀ। ਸੋ ਬਹੁਤ ਧੰਨਵਾਦ।
ਸੋ ਗਰਮੀ ਹੈ, ਥੋੜਾ ਜੀ ਸ਼ੀਟ ਵੀ ਬਣਾਈ ਰੱਖੋ, ਵਿਵਸਥਾ ਹਾਲ ਨੂੰ ਦੇਖੀ ਜਾ ਸਕੇ। ਨਗਰ ਪੰਚਾਇਤ ਥੂਹੀ ਵੱਲੋਂ ਵੀ ਪਗੜੀ ਦਿੱਤੀ ਗਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਮਹਾਪੁਰਸ਼ਾਂ ਦਾ ਪਿਆਰ ਸੀ। ਮਹੰਤ ਦਰਸ਼ਨ ਮੁਨੀ ਜੀ ਦਾ ਲਗਭਗ ਪੰਜ ਸੱਤ ਮਿੰਟ ਕਰ ਰਹੇ ਹੈ। ਉਹਦਾ ਜੀ ਡੇਰਾ ਬਾਬਾ ਬਾੜੀ ਘਨੌਰੀ ਕਲਾਂ, ਸਵਾਮੀ ਬਰਮ ਰਿਸ਼ੀ ਜੀ ਬੰਬੇ ਵਾਲੇ, ਮਹੰਤ ਗਿਆਨ ਸਰੂਪ ਜੀ ਗੁਰੂਸਰ, ਮਹੰਤ ਸੁਖਦੇਵ ਮੁਨੀ ਜੀ ਮਾਨਸਾ, ਮਹੰਤ ਚੰਦਰ ਮੁਨੀ ਜੀ ਸ਼ੇਰੋਂ, ਮਹੰਤ ਕੇਸ਼ਵ ਮੁਨੀ ਜੀ ਮਾਨਸਾ, ਮਹੰਤ ਸੰਤ ਸਤ ਮੁਨੀ ਜੀ ਭਗਤੋਆਣਾ, ਮਹੰਤ ਕਰਨਦਾਸ ਖਿੜਕੀਆਂ ਵਾਲਾ, ਮਹੰਤ ਸ਼ਾਮ ਸੁੰਦਰ ਨਮੋਲ, ਵੈਲਫੇਅਰ ਕਮੇਟੀ ਰਜਿਸਟਰਡ ਭਿੱਖੀ, ਉਹਨਾਂ ਵੱਲੋਂ ਵੀ ਮਹੰਤ ਦਰਸ਼ਨ ਮੁਨੀ ਜੀ ਦੇ ਸੋਗਨ ਦੇਸ਼ ਜਿਹੜਾ ਉਹਨਾਂ ਨੇ ਭੇਜਿਆ, ਸੋ ਸਿਰ ਮੱਥੇ ਹੈ। ਪ੍ਰਧਾਨ ਸਾਹਿਬ, ਖਜ਼ਾਨਚੀ ਤੇ ਸੈਕ- ਜਨਰਲ ਸੈਕਟਰੀ ਸਾਡੇ ਕੋਲ। ਰਾਮ ਰਾਮ। ਸੋ ਮਹਾਪੁਰਸ਼ਾਂ ਨੂੰ ਬੇਨਤੀ ਹੈ ਕਿ ਮਹਾਰਾਜ ਜੀ ਉਧਰ ਵਿਰਾਜਮਾਨ ਹੋ ਜੋ ਪੱਖਿਆਂ ਦੇ ਥੱਲੇ, ਅਸੀਂ ਕਰਕੇ ਕਿ ਪੱਖਿਆਂ ਦੇ ਕੋਲ ਚਲੇ ਜਾਣਗੇ ਤਾਂ ਸੌਖਾ ਹੋ ਜਾਊਗਾ, ਗਰਮੀ ਹੈ। ਕੋਈ ਨਹੀਂ, ਆ ਕੇ ਭੀਮ ਜੀ ਹੁਣ ਇਕੱਠ ਨੂੰ ਸਾਂਭੀ ਜਾਣਗੇ ਹੈ।
ਦਇਆ ਦਾਨ ਉਪਕਾਰ।
ਹਾਂ, ਬੇਨਤੀ ਹੈ।